ਜੈ ਹਿੰਦ, ਭਾਰਤ ਮਾਤਾ ਕੀ ਜੈ। ਅੱਜ ਅਸੀਂ ਪਠਾਨਕੋਟ ਦੇ ਵਿੱਚ ਜਿਹੜੀ ਸਾਡੇ ਆਦਰਨੀय ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਜੋ ਅ, ਜਿਹੜੀ ਕਾਸੋ ਜਿਹੜੀ ਇੱਕ ਮੁਹਿੰਮ ਸ਼ੁਰੂ ਕੀਤੀ ਹੈ, ਇੱਕ ਯੁੱਧ ਸ਼ੁਰੂ ਕੀਤਾ ਨਸ਼ੇ ਦੇ ਖਿਲਾਫ, ਉਹਦੀ ਸ਼ਲਾਘਾ ਕਰਨ ਵਾਸਤੇ ਬੈਠੇ ਸੀਗੇ। ਤਾਂ ਉਹਦੇ ਵਿੱਚ ਚਰਚਾ ਵੀ ਕੀਤੀ ਗਈ ਕਿ ਦੇਖੋ, ਸਾਡਾ ਵੀ ਫਰਜ਼ ਬਣਦਾ ਹੈ ਕਿ ਜੇ ਪ੍ਰਸ਼ਾਸਨ ਇੱਕ ਅੱਛਾ ਕੰਮ ਕਰ ਰਿਹਾ ਹੈ ਤੇ ਅਸੀਂ ਵੀ ਉਹਨਾਂ ਨੂੰ ਸੁਝਾਅ ਦਈਏ, ਕੁਝ ਦੱਸੀਏ ਕਿ ਵੀ ਗਰਾਊਂਡ ਲੈਵਲ ਦੇ ਉੱਪਰ ਕਿਸ ਤਰ੍ਹਾਂ ਕੰਮ ਕਰਨ ਨਾਲ ਕਿਸ ਤਰ੍ਹਾਂ ਦੇ ਬੈਨੀਫਿਟਸ ਮਿਲ ਸਕਦੇ ਨੇ। ਤਾਂ ਸੋ ਅੱਜ ਅਸੀਂ ਜੋ ਸਲਾਹ ਕੀਤੀ ਹੈ, ਉਹਦੇ ਵਿੱਚ ਇਹ ਹੈ ਕਿ ਅਗਰ ਵਾਕਈ ਮੈਂ ਨਸ਼ਾ ਖਤਮ ਕਰਨਾ ਹੈ, ਅਗਰ ਸਹੀ ਤਰੀਕੇ ਦੇ ਨਾਲ ਅਸੀਂ ਅਹ, ਉਹਨੂੰ ਚਾਹੁੰਦੇ ਹਾਂ ਕਿ ਇਹ ਨਸ਼ਾ ਜੜ੍ਹ ਤੋਂ ਖਤਮ ਹੋ ਜਾਏ, ਤਾਂ ਸਭ ਤੋਂ ਪਹਿਲਾਂ ਤਾਂ ਸਾਨੂੰ ਨਾ ਆਪਣੇ ਜਿੰਨੇ ਸਰਕਾਰੀ ਮੁਲਾਜ਼ਮ ਨੇ, ਜਿੰਨੇ ਟੋਟਲ ਕਿਸੇ ਵੀ ਡਿਪਾਰਟਮੈਂਟ ਨਾਲ ਸੰਬੰਧਿਤ ਜਿੰਨੇ ਵੀ ਹੈਗੇ ਨੇ, ਉਹ ਸਾਰਿਆਂ ਦੇ ਡੋਪ ਟੈਸਟ ਕਰਾਉਣੇ ਚਾਹੀਦੇ। ਕਿਉਂ ਕਿਉਂ ਕਿਉਂਕਿ ਉਹ ਦੇਖੋ ਜੀ, ਸਰਕਾਰ ਦੇ ਵਿੱਚ ਬੈਠੇ ਨੇ, ਨਸ਼ੇ ਦੇ ਖਿਲਾਫ ਅਸੀਂ ਕੰਮ ਕਰ ਰਹੇ ਹਾਂ, ਸਰਕਾਰਾਂ ਕਰ ਰਹੀਆਂ ਔਰ ਸਾਡਾ ਮੁਆਸ਼ਰਾ ਵੀ ਇਹੀ ਚਾਹੁੰਦਾ ਹੈ, ਸਾਡੇ ਬੱਚਿਆਂ ਨੂੰ ਅਗਰ ਸੇਵ ਕਰਨਾ ਹੈ, ਤੇ ਇਹ ਪਹਿਲੀ ਪ੍ਰਾਇਓਰਟੀ ਤੇ ਇਹ ਕੰਮ ਖਤਮ ਹੋਣਾ ਚਾਹੀਦਾ। ਤਾਂ ਸੋ ਇਹ ਜਿਹੜਾ ਕੰਮ ਜੇ ਉਦੋਂ ਖਤਮ ਹੋਏਗਾ, ਕਿਉਂਕਿ ਦੇਖੋ, ਜੇ ਅਗਰ ਮੈਂ ਚੋਰ ਆ ਨਾ, ਤੇ ਮੈਂ ਕਿਸੇ ਨੂੰ ਚੋਰ ਨਹੀਂ ਕਹਿ ਸਕਦਾ। ਅਗਰ ਮੈਂ ਖੁਦ ਨਸ਼ਾ ਕਰਦਾ ਪਿਆ ਤੇ ਮੈਂ ਕਿਸੇ ਨੂੰ ਇਹ ਨਹੀਂ ਕਹਿ ਸਕਦਾ ਕਿ ਤੁਸੀਂ ਨਸ਼ਾ ਨਾ ਕਰੋ। ਦੇਖੋ, ਸਾਡੇ ਮਹਾਤਮਾ ਜੀ ਗਾਂਧੀ ਜੀ ਨੇ ਵੀ ਇੱਕ ਐਗਜ਼ਾਮਪਲ ਐਸਾ ਦਿੱਤੀ ਹੈ ਜੋ ਗੁੜ ਵਾਲੀ ਸੀ, ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਤਾਂ ਸੋ ਜਿਹੜੇ ਇਹ ਸਰਕਾਰੀ ਮੁਲਾਜ਼ਮ ਨੇ ਕਿਸੇ ਵੀ ਡਿਪਾਰਟਮੈਂਟ ਦੇ ਵਿੱਚ, ਉਹਨਾਂ ਦਾ ਡੋਪ ਟੈਸਟ ਅਨਿਵਾਰਯ ਕਰੋ। ਤਿੰਨ ਮਹੀਨੇ ਬਾਅਦ ਉਹਨਾਂ ਦਾ ਇੱਕ ਵਾਰੀ ਡੋਪ ਟੈਸਟ ਹੋਣਾ ਜ਼ਰੂਰੀ ਹੈ, ਠੀਕ ਹੈ ਨਾ ਜੀ? ਐਨਜੀਓ ਜਿਹੜੀਆਂ ਸ਼ਹਿਰਾਂ ਦੇ ਵਿੱਚ ਹੈਗੀਆਂ ਨੇ ਬੈਠੀਆਂ, ਉਹ ਇਸ ਚੀਜ਼ ਨੂੰ ਥੋੜੀ ਸਹਾਇਤਾ ਕਰ ਸਕਦੀਆਂ, ਜਿਹੜਾ ਖਰਚਾ ਆਉਂਦਾ, ਜੋ ਜੈਨੂਅਨ ਖਰਚਾ ਆਉਂਦਾ ਵਾ, ਉਹਦੇ ਵਿੱਚ ਉਹ ਉਹ ਵੀ ਸਹਿ- ਸਹਿਯੋਗ ਕਰ ਸਕਦੇ ਅਗਰ ਖਰਚੇ ਨੂੰ ਲੈ ਕੇ ਚੱਲੀਏ ਆਪਾਂ। ਤੇ ਤੇ ਅਗਰ ਲੈ ਕੇ ਚੱਲਦੇ ਹਾਂ ਅਸੀਂ ਕਿ ਇੱਕ ਨਾਕੇ ਦੇ ਉੱਪਰ ਕੋਈ ਪੁਲਿਸ ਵਾਲੇ ਖੜੇ ਆ, ਅਗਰ ਉਹ ਆਪ ਨਸ਼ਾ ਕਰਦੇ ਪਏ ਨੇ ਤਾਂ ਉਹਨਾਂ ਦੀ ਪਹਿਲੀ ਪ੍ਰਾਇਓਰਟੀ ਪਤਾ ਕੀ ਹੋਣੀ ਹੈ? ਜੇ ਫੜਿਆ ਗਿਆ ਤਾਂ ਉਹ ਥੋੜਾ ਜਿਹਾ ਨਸ਼ਾ ਕੱਢ ਕੇ ਆਪਣੇ ਵਾਸਤੇ ਸੇਵ ਕਰ ਲੈਣ, ਕਿਉਂਕਿ ਉਹ ਕਾਣੇ ਹੁੰਦੇ ਵਿਚਾਰੇ ਆਪ ਹੀ ਕੀ ਕਰਨਗੇ? ਉਹ ਮਜਬੂਰ ਹੁੰਦੇ ਨੇ ਕਿ ਨਸ਼ੇ ਦੇ ਆਦੀ ਹੋ ਚੁੱਕੇ ਹੁੰਦੇ ਨੇ। ਤੇ ਇਸ ਲਈ ਸਭ ਤੋਂ ਪਹਿਲਾਂ ਸਾਨੂੰ ਸ਼ੁਰੂਆਤ ਆਪਣੇ ਤੋਂ ਹੀ ਕਰਨੀ ਪਵੇਗੀ। ਅਗਰ ਪ੍ਰਸ਼ਾਸਨ ਔਰ ਸਰਕਾਰ ਵਾਕਈ ਨਸ਼ਾ ਖਤਮ ਕਰਨਾ ਚਾਹੁੰਦਾ ਹੈ ਤੇ ਪਹਿਲਾਂ ਆਪਣੇ ਜਿਹੜੇ ਆ ਨਾ, ਜਿਹੜੇ ਆਪਣੇ ਨਾਲ, ਦੇਖੋ, ਮੈਂ ਤੁਹਾਨੂੰ ਸਾਫ਼ ਕਹਿ ਰਿਹਾ ਮੈਂ ਕਿ ਪਿਛਲੇ ਦਿਨਾਂ 'ਚ ਮੇਰੇ ਨਾਲ ਇਹੋ ਜਿਹੇ ਸੁਰੱਖਿਆ ਕਰਮੀ ਨਿਯੁਕਤ ਕੀਤੇ ਸੀਗੇ ਜਿਹੜਾ ਸਰੇਆਮ ਚਿੱਟਾ ਪੀਂਦੇ ਸੀ। ਮੈਂ ਕੋਲ ਕਈ ਸਬੂਤ ਹੈਗੇ ਨੇ, ਈਵਨ then ਕਿ ਇੱਕ ਦੋ ਤੇ ਇਹੋ ਜਿਹੇ ਸੀ, ਗੁਰਸੇਵਕ ਵਰਗੇ, ਮੈਂ ਨਾਮ ਲੈ ਰਿਹਾ ਗੁਰਸੇਵਕ ਸੀਗਾ, ਉਹ ਬਾਜ਼ਾਰ ਦੇ ਵਿੱਚ ਇੱਕ- ਇੱਕ ਕਰਮਜੀਤ ਸੀਗਾ, ਬਾਜ਼ਾਰ 'ਚ ਉਲਟੀਆਂ ਮਾਰਦੇ ਹੁੰਦੇ ਨਸ਼ੇ ਕਰ ਕਰਕੇ। ਇੱਕ ਉਹ ਸੀਗਾ, ਪਤਾ ਨੀ ਨਾਮ ਮੈਨੂੰ ਭੁੱਲ ਗਏ, ਸ਼ਰਾਬਾਂ ਪੀ ਕੇ ਅੱਧੀ ਰਾਤ ਨੂੰ ਸੜਕ ਦੇ ਉੱਪਰ ਡਿੱਗੇ ਹੁੰਦੇ ਸੀ। ਮੇਰੇ ਕੈਮਰੇ ਤੱਕ ਤੋੜਦੇ ਸੀ ਉਹਨਾਂ ਨੇ, ਜਿਹੜੇ ਸੁਰੱਖਿਆ ਕੈਮਰੇ ਲੱਗੇ ਹੋਏ ਸੀ। ਤੇ ਬਹੁਤ ਜ਼ਿਆਦਾ ਨਸ਼ਾ ਤੇ ਆਪ ਹੀ ਕਰਦੇ ਨੇ, ਉਮਰਾਂ ਵੀ ਇਹਨਾਂ ਥੋੜੇ ਥੋੜੇ ਪੱਚੀ ਪੱਚੀ ਛੱਬੀ ਛੱਬੀ ਸਾਲ ਹੈਗੇ ਨੇ ਔਰ ਚਿੱਟਾ ਪੀ ਕੇ ਬਾਜ਼ਾਰ ਦੇ ਵਿੱਚ ਡਿੱਗੇ ਸੀ। ਤੇ ਇੱਕ ਸਾਹਮਣੇ ਦੁਕਾਨ ਵਾਲੇ ਨੇ ਮੈਨੂੰ ਫੋਨ ਕਰਕੇ ਕਿਹਾ ਸੀ ਕਿ ਤੁਹਾਡਾ ਗਨਮੈਨ ਜਿਹੜਾ ਵਾ ਉਹ ਸੜਕ ਦੇ ਵਿੱਚ ਡਿੱਗਾ ਪਿਆ, ਇਹਨੂੰ ਆ ਕੇ ਲੈ ਜਾਓ। ਤੇ ਮੇਰੇ ਜਾ ਕੇ ਬਾਕੀ ਇੰਚਾਰਜ ਸਾਹਿਬ ਗਏ ਸੀਗੇ, ਗੱਡੀ 'ਚ ਉਹਨੂੰ ਪਾ ਕੇ ਲੈ ਕੇ ਆਏ ਸੀਗੇ। ਤਾਂ ਸੋ ਜੇ ਆਪਣੇ ਦੇ ਵਿੱਚ ਹੀ ਅਗਰ ਇਹੋ ਜਿਹੇ ਨਲਾਇਕੀ ਹੈਗੇ, ਇਹਨਾਂ ਨੂੰ ਕੱਢੋ ਬਾਹਰ। ਜਿਹੜੇ ਨਸ਼ਾ ਕਰਦੇ ਨੇ, ਇੱਕ ਕੰਡੀਸ਼ਨ ਲਗਾ ਦਿਓ ਕਿ ਕੋਈ ਨਸ਼ਾ ਕਰੇਗਾ ਉਹਨੂੰ ਸਰਕਾਰ ਦੇ ਵਿੱਚ ਆਪਾਂ, ਦੇਖੋ, ਇੱਕ ਸ਼ਰਾਬ ਜਿਹੜੀ ਉਹ ਸਰਕਾਰ ਨੇ ਵੈਲਿਡ ਕੀਤੀ ਹੋਈ ਹੈ, ਆਪਣੇ ਘਰ ਜਾਂਦਾ ਕੋਈ ਜਦੋਂ ਬੰਦਾ ਜਾ ਕੇ ਆਰਾਮ ਨਾਲ ਆਪਣੇ, ਕਿਉਂਕਿ ਦੇਖੋ ਇਹ ਇੱਕ ਅਹ, ਅਹ, ਸਾਰੀ ਦੁਨੀਆ ਲੈਂਦੀ ਹੈ ਇਸ ਚੀਜ਼ ਨੂੰ।
ਲੇਕਿਨ ਜਿਹੜੀ ਬਾਕੀ ਨਸ਼ੇ ਨੇ, ਇੱਕ ਚਿੱਟਾ ਜਿਹੜਾ ਇਨਸਾਨ ਨੂੰ ਮਾਰਦਾ ਪਿਆ ਵਾ, ਦੇਖੋ ਸਾਡੇ ਗੁਰਦਾਸਪੁਰ ਦੇ ਵਿੱਚ ਕਿੰਨੀਆਂ ਘਟਨਾਵਾਂ ਹੋਈਆਂ, ਤੁਹਾਡੇ ਪਠਾਨਕੋਟ ਦੇ ਵਿੱਚ ਕਿੰਨੀਆਂ ਘਟਨਾਵਾਂ ਹੋਈਆਂ ਵਾ, ਜਿਨ੍ਹਾਂ ਦੇ ਵਿੱਚ ਬੱਚਿਆਂ ਨੇ ਸਰਿੰਜਾਂ ਲਗਾਈ ਦੀਆਂ, ਸਰਿੰਜਾਂ ਲਗਾਏ ਲੱਗੇ ਉਹਨਾਂ ਦੀ ਉੱਥੇ ਮੌਤ ਹੋ ਗਈ। ਠੀਕ ਹੈ ਨਾ? ਇੰਨੇ ਇੰਨੇ ਖਤਰਨਾਕ ਨਸ਼ੇ ਹੈਗੇ। ਤਾਂ ਫਿਰ ਜੇ ਖਤਮ ਕਰਨੇ ਤਾਂ ਪਹਿਲਾਂ ਸਾਡੇ ਜਿਹੜੇ ਆਪਣੇ ਆ ਘਰ ਆ ਨਾ ਜਿਹੜਾ, ਉਹਨਾਂ ਨੂੰ ਸਾਨੂੰ ਸਹੀ ਕਰਨਾ ਪਵੇਗਾ। ਤੇ ਜਿੰਨੇ ਵੀ ਸਰਕਾਰੀ ਮੁਲਾਜ਼ਮ, ਸਾਡੀ ਅ, ਜਿਹੜੀ ਮੰਗ ਹੈ ਸਾਡੀ ਸਾਡੇ ਮੁੱਖ ਮੰਤਰੀ ਜੀ ਕੋਲੋਂ, ਇਹ ਕਾਨੂੰਨ ਬਣਾ ਲਓ ਕਿ ਹਰ ਤਿੰਨ ਤਿੰਨ ਮਹੀਨੇ ਬਾਅਦ ਡੋਪ ਟੈਸਟ ਹੋਏਗਾ। ਹਾਂ, ਉਹ ਡੋਪ ਟੈਸਟ ਵੀ ਜਿਹੜਾ ਕੋਈ ਕਰੇਗਾ, ਜੇ ਉਹ ਗਲਤ ਕਰੇ, ਪੈਸੇ ਲੈ ਕੇ ਉਹ ਝੂਠਾ ਕੋਈ ਡੋਪ ਟੈਸਟ ਦਾ ਉਹਦੇ ਰਿਪੋਰਟ ਬਣਾਏ, ਤਾਂ ਉਹਦੇ ਖਿਲਾਫ ਵੀ ਇੱਕ, ਬਲਕਿ ਕ੍ਰਾਸ ਚੈੱਕ ਵਾਸਤੇ ਕੋਈ ਰੱਖਣਾ ਚਾਹੀਦਾ। ਉਹਨਾਂ ਉਹਨਾਂ ਜਿਹੜੇ ਡਾਕਟਰ ਜਿਹੜੇ ਹੈਗੇ ਨੇ, ਜਿਹੜੇ ਚਾਰ ਪੈਸੇ ਲੈ ਕੇ ਉਹਨਾਂ ਦਾ ਕਮਾਈ ਦਾ ਸੋਰਸ ਬਣ ਜਾਣਾ ਨਾ ਉਹਨਾਂ ਦਾ, ਹਨਾ, ਕਮੇਟੀ ਬਣਨੀ ਚਾਹੀਦੀ ਉਹਨਾਂ ਦੀ, ਤੇ ਉਹਦੇ ਵਿੱਚ ਉਹ ਵੀ ਸੋਰਸ ਬਣ ਜਾਂਦਾ ਕਮਾਈ ਦਾ ਉਹਨਾਂ ਦਾ ਕਿ ਪੈਸੇ ਲੈਣੇ ਆ ਤੇ ਉਹਨਾਂ ਨੇ ਡੋਪ ਰਿਪੋਰਟ ਓਕੇ ਕਰ ਦੇਣੀ ਹੈ।
ਕਮੇਟੀ ਕਮੇਟੀ ਬਣੀ। ਕਮੇਟੀ ਬਣਨੀ।
ਤੇ ਉਹਨਾਂ ਨੂੰ ਕ੍ਰਾਸ ਚੈੱਕ ਕਰਨ ਵਾਸਤੇ ਕਿਤੇ ਵੀ ਛਾਂਟ ਲਵੋ, ਦਸ ਬੰਦੇ ਜੇ ਉਹਨਾਂ ਨੇ ਕਰਕੇ ਭੇਜੇ ਨੇ ਤਾਂ ਉਹਨਾਂ ਤੋਂ ਇੱਕ ਦੋ ਬੰਦਿਆਂ ਦਾ ਵੈਸੇ ਕਰਵਾ ਲਓ, ਕ੍ਰਾਸ ਚੈੱਕ ਹੋ ਜਾਏਗਾ ਨਾ। ਐਸਾ ਨਹੀਂ, ਐਸਾ ਤਾਂ ਕੱਟ ਲੱਗਣਾ ਚਾਹੀਦਾ। ਦੱਸੋ, ਸਾਡੀ ਬੇਨਤੀ ਹੱਥ ਜੋੜ ਕੇ ਕਿ ਜੇ ਨਸ਼ਾ ਖਤਮ ਕਰਨਾ, ਸਾਡੇ ਵੀ ਕਰਾਓ। ਅਸੀਂ ਸਾਨੂੰ ਤੁਸੀਂ ਸੁਰੱਖਿਆਵਾਂ ਦਿੱਤੀਆਂ ਹੋਈਆਂ ਵਾ, ਹੈਨਾ, ਸਾਡੇ ਵੀ ਡੋਪ ਟੈਸਟ ਕਰਾਓ, ਸਰੇਆਮ ਕਰਾਓ, ਹੈਨਾ, ਪਤਾ ਲੱਗੇ ਕਿ ਕਿਹੜਾ ਬੰਦਾ। ਸਾਡੇ 'ਚ ਕਈ ਲੋਕ ਇਹੋ ਜਿਹੇ ਹੈਗੇ ਨੇ ਜਿਹੜੇ ਸਰਕਾਰੀ ਗੱਡੀਆਂ ਦੇ ਵਿੱਚ ਜਿਹੜੇ ਉਹ ਨਸ਼ਾ ਸਪਲਾਈ ਕਰਦੇ ਪਏ ਨੇ ਜਗ੍ਹਾ ਜਗ੍ਹਾ ਦੇ ਉੱਪਰ। ਵੈਸੇ ਬੜੇ ਹੈਗੇ ਨੇ, ਉਹ ਨਾਮ ਕੀ ਲੈਣੇ ਆ, ਸਾਰਾ ਪਤਾ ਹੁੰਦਾ, ਪ੍ਰਸ਼ਾਸਨ ਨੂੰ ਵੀ ਪਤਾ ਹੁੰਦਾ। ਇੱਕ ਦਿਨ ਸੀਆਈਡੀ ਵਾਲੇ ਮੇਰੇ ਘਰ ਆਏ ਸੀ ਤਾਂ ਮੈਂ ਵੈਸੇ ਜਨਰਲੀ ਗੱਲ ਕਰਤੀ ਕਿ ਵੀ ਮੈਨੂੰ ਪਤਾ ਚੱਲਿਆ ਕਿ ਸਰਕਾਰੀ ਗੱਡੀਆਂ ਦੇ ਵਿੱਚ ਨਸ਼ਾ ਸਪਲਾਈ, ਕਹਿੰਦੇ ਸਾਨੂੰ ਪਤਾ। ਮੈਨੂੰ ਬੜੀ ਹੈਰਾਨੀ ਹੋਈ ਕਿ ਜੇ ਤੁਹਾਨੂੰ ਪਤਾ ਤੇ ਫਿਰ ਕਾਰਵਾਈ ਕਿਉਂ ਨਹੀਂ ਹੁੰਦੀ ਪਈ? ਦੱਸੋ, ਜੇ ਪਤਾ ਹੀ ਸਭ ਕੁਝ ਹੈਗਾ ਵੈ ਤਾਂ ਫਿਰ ਆਪਾਂ ਕਿਉਂ ਚੁੱਪ ਕਰਕੇ ਬੈਠੇ ਹੋਏ ਹਾਂ? ਤਾਂ ਸਾਡੀ
ਪਠਾਨਕੋਟ 'ਚ ਵੀ ਬੜੇ ਲੋਕ ਆ ਜਿਹੜੇ ਸਰਕਾਰੀ ਗੱਡੀਆਂ 'ਚ ਨਸ਼ਾ ਸਪਲਾਈ ਕਰਦੇ।
ਪਠਾਨਕੋਟ ਕੀ, ਮੈਂ ਸਾਰੇ ਦੀ ਗੱਲ ਕਰ ਰਿਹਾ, ਪਠਾਨਕੋਟ ਤੋਂ ਲੈ ਕੇ ਅੰਮ੍ਰਿਤਸਰ ਤੱਕ ਤੁਸੀਂ ਕੋਈ ਵੀ ਲਾ ਲਓ, ਜਿਹਨਾਂ ਨੂੰ ਮੈਂ ਤੇ ਇੱਥੋਂ ਸਾਫ਼ ਤੌਰ ਤੇ ਕਹਿ ਰਿਹਾ ਕਿ ਕਈ ਇਹੋ ਜਿਹੇ ਲੋਕ ਨੇ ਜਿਨ੍ਹਾਂ ਨੂੰ ਗਨਮੈਨ ਵੀ ਮਿਲੇ ਦੇ ਨੇ, ਉਹਨਾਂ ਦੇ ਗਨਮੈਨ ਵੀ ਨਾਲ ਰਲੇ ਦੇ ਉਹਨਾਂ ਦੇ, ਕਿ ਜਿਹੜੇ ਨਸ਼ੇ ਸਪਲਾਈ ਕਰਦੇ ਨੇ ਔਰ ਗਨਮੈਨ ਨੂੰ ਵੀ ਹਿੱਸਾ ਮਿਲਦਾ, ਉਹ ਚੁੱਪ ਕਰਕੇ ਬੈਠੇ। ਕ੍ਰਾਸ ਚੈੱਕ ਕਰਕੇ ਦੇਖੋ ਉਹਨਾਂ ਦੇ, ਲਾਓ ਫੋਨ ਟੈਪਿੰਗ ਤੇ ਸਾਡੇ ਲਾਏ ਨੇ ਨਾ ਫੋਨ ਟੈਪਿੰਗ ਤੇ, ਹੈਨਾ, ਸਰਵਿਲਾਂਸ ਲਾਏ ਨੇ ਨਾ ਸਾਡੇ, ਇਹਨਾਂ ਦੇ ਵੀ ਸਰਵਿਲਾਂਸ ਲਾਓ, ਤੁਹਾਨੂੰ ਫੇਰ ਪਤਾ ਲੱਗੇਗਾ ਕਿ ਵੀ ਅਸਲੀਅਤ ਕੀ ਹੈਗੇ ਆ ਔਰ ਨਸ਼ਾ ਕਿੱਦਾਂ ਖਤਮ ਹੋ ਸਕਦਾ ਹੈ। ਜੜ੍ਹ ਤੋਂ ਅਗਰ ਖਤਮ ਕਰਨਾ ਹੈ ਤੇ ਜੜ੍ਹ ਤੇ ਹੀ ਵਾਰ ਕਰਨਾ ਪਵੇਗਾ। ਔਰ ਜੜ੍ਹ ਜਿਹੜੀ ਹੈਗੀ ਹੈ ਸਾਡੇ ਆਪਣੇ ਲੋਕ ਨੇ, ਜਿਨ੍ਹਾਂ ਨੂੰ ਜਿਨ੍ਹਾਂ ਨੂੰ ਅਸੀਂ ਚੈਕਿੰਗ ਕਰਕੇ ਅ, ਲਾ ਕੇ ਦਿੰਦੇ ਆ, ਲੇਕਿਨ ਪਤਾ ਹੀ ਨਹੀਂ ਕਿ ਉਹ ਆਪ ਹੀ ਨਸ਼ਾ ਕਰਦਾ ਹੁੰਦਾ ਹੈ। ਤਾਂ ਸੋ ਇਸ ਲਈ ਮੇਰੀ ਬੇਨਤੀ ਹੈ, ਸਾਡੇ ਸਾਰਿਆਂ ਦੀ ਬੇਨਤੀ ਹੈ, ਬਲਕਿ ਕਹਿ ਸਕਦਾ ਕਿ ਇੱਕ ਆਮ ਜਨ ਜਿਹੜਾ ਅ, ਜਨਤਾ ਦੇ ਵਿੱਚ ਇੱਕ ਜੋ ਵਿਅਕਤੀ ਰਹਿਣ ਵਾਲਾ ਹੈ, ਉਹਦੀ ਵੀ ਇੱਕ ਮੰਗ ਇਹੀ ਹੈਗੀ ਹੈ ਕਿ ਜਿਹੜੇ ਲੋਕ ਕਰਨ ਵਾਲੇ ਨੇ ਉਹ ਤਾਂ ਤੁਸੀਂ ਫੜਦੇ ਹੀ ਪਏ ਹੋ, ਜਿਹੜੇ ਦਿਖਦੇ ਪਏ ਨੇ, ਹੈਨਾ, ਉਹ ਤੁਸੀਂ ਇੱਕ ਸ਼ੁਰੂ ਕਰ ਦਿੱਤਾ, ਉਹ ਬੜਾ ਅੱਛਾ ਉਪਰਾਲਾ ਸ਼ੁਰੂ ਕੀਤਾ। ਲੇਕਿਨ ਜੇਕਰ ਖਤਮ ਕਰਨਾ ਵਾ ਨਾ, ਤੇ ਜਿਹੜੇ ਉਹ ਸਰਕਾਰੀ ਮੁਲਾਜ਼ਮ ਨੇ ਕਿਸੇ ਵੀ ਡਿਪਾਰਟਮੈਂਟ ਦੇ, ਪਹਿਲਾਂ ਉਹਨਾਂ ਵਾਸਤੇ ਥੋੜਾ ਜਿਹਾ ਥੋੜਾ ਸਖਤੀ ਕਰੋ। ਜਿਹੜਾ ਕੋਈ ਨਸ਼ਾ ਕਰਨ ਦਾ ਆਦੀ ਹੈਗਾ, ਕੱਢ ਦਿਓ ਨੌਕਰੀ ਤੋਂ ਬਾਹਰ, ਹੈਨਾ। ਅੱਜ ਤਹਿਸੀਲਦਾਰ ਨੂੰ ਕੀਤਾ ਹੀ ਹੈ ਨਾ, ਸੈਕ ਕੀਤਾ ਹੀ ਹੈ ਨਾ। ਤੁਸੀਂ ਤੁਸੀਂ ਕਹਿ ਤਾ ਨਾ ਕਿ ਜੇ ਨਹੀਂ ਬੰਦੇ ਨੇ ਪੁੱਤ ਬਣ ਲਿਆ ਤੇ ਆਪਾਂ ਹੋਰ ਜ- ਅਹ, ਜਿਹੜੇ ਲੋਕਾਂ ਨੂੰ ਆਪਾਂ ਦੇ ਦਾਂਗੇ, ਕਿ ਹੈਡਮਾਸਟਰ ਨੂੰ ਵੀ ਦੇ ਦਾਂਗੇ ਆਪਾਂ ਪਾਵਰਾਂ, ਕਿ ਉਹ ਜੁੱਸੀਆਂ ਕਰੀ ਜਾਣ, ਹੈਨਾ। ਤੇ ਫਿਰ ਇਹਨਾਂ ਤੇ ਵੀ ਕਰੋ ਨਾ, ਜਿਹੜਾ ਨਸ਼ਾ ਕਰਨਾ ਖਤਮ ਕਰਨਾ ਤੇ ਫਿਰ ਜਿਹੜਾ ਨਸ਼ਾ ਕਰਨ ਵਾਲਾ ਕੱਢੋ ਇਹਨਾਂ ਨੂੰ ਬਾਹਰ।
ਲਾਹਨਤਾਂ ਪਾਓ ਇਹਨਾਂ ਤੇ ਕਿ ਜਿਹੜੇ ਬੰਦੇ ਆਪ ਸਰਕਾਰੀ ਪੈਸੇ ਦੇ ਸੈਲਰੀ ਲੈਂਦੇ ਪਏ ਨੇ, ਉਹ ਨਸ਼ੇ ਕਰਦੇ ਪਏ ਨੇ, ਉਹ ਨਸ਼ੇ ਨੂੰ ਬੜਾਵਾ ਦਿੰਦੇ ਪਏ ਨੇ, ਤੇ ਫਿਰ ਕਿੱਦਾਂ ਖਤਮ ਹੋਏਗਾ ਜੇ ਅਸੀਂ ਆਪ ਨਹੀਂ ਠੀਕ ਹੋਵਾਂਗੇ? ਤਾਂ ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ, ਇਹ ਸਾਡੇ ਵਿਚਾਰ ਜ਼ਰੂਰ ਕੀਤਾ। ਇਸ ਦੇ ਨਾਲ ਹੀ ਆਪਾਂ ਇੱਕ ਹੋਰ ਜੋ ਐਲਾਨ ਕਰ ਰਹੇ ਹਾਂ ਅਸੀਂ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਔਰ ਸਾਡੇ ਭਗਵਾ ਸੇਨਾ ਵੱਲੋਂ ਕੰਬਾਈਨਡ ਰੂਪ ਦੇ ਵਿੱਚ ਕਿ ਅਸੀਂ ਗੁਰਦਾਸਪੁਰ ਦੇ, ਪਠਾਨਕੋਟ ਦੇ ਔਰ ਅੰਮ੍ਰਿਤਸਰ ਦੇ ਜਿਹੜੇ ਡੀਸੀ ਸਾਹਿਬ ਨੇ, ਉਹਨਾਂ ਨੂੰ ਜਾ ਕੇ ਇਸ ਸੰਬੰਧ ਦੇ ਵਿੱਚ ਮੰਗ ਪੱਤਰ ਵੀ ਦੇਵਾਂਗੇ। ਅਗਰ ਜ਼ਰੂਰਤ ਪੜੀ ਤੇ ਫਿਰ ਅਸੀਂ ਗਵਰਨਰ ਕੋਲ ਵੀ ਜਾਵਾਂਗੇ ਕਿ ਭਈ ਇਹ ਜਿਹੜੇ ਸਰਕਾਰੀ ਮੁਲਾਜ਼ਮ ਆ ਨਾ, ਇਹਨਾਂ ਤੇ ਡੋਪ ਟੈਸਟ ਕੰਪਲਸਰੀ ਕਰੋ, ਤਿੰਨ ਮਹੀਨੇ ਬਾਅਦ ਇਹਨਾਂ ਦੇ ਕੰਪਲਸਰੀ ਹੋਣਾ ਚਾਹੀਦਾ, ਫਿਰ ਨਸ਼ਾ ਖਤਮ ਹੋਣਾ ਵਾ, ਕਿਉਂਕਿ ਇਹ ਆਪ ਹੀ ਜਿਹੜੇ ਬੜੇ ਲੋਕ ਜਿਹੜੇ ਨਾ ਇਨਵੋਲਵ ਹੈਗੇ ਜੀ। ਜਨਾਬ, ਸੱਚ ਕਹਿ ਰਹੇ ਜੀ, ਇਹ ਸਾਡੀ ਗੱਲ ਮੰਨ ਲਓ ਤੁਸੀਂ ਕਿ ਜਿਹੜੇ ਸਰਕਾਰੀ ਮੁਲਾਜ਼ਮ ਨੇ ਨਾ, ਇਹ ਆਪ ਨਸ਼ਾ ਵਿਕਵਾਉਂਦੇ ਪਏ। ਜਿਹੜੀ ਉਹ ਇੱਕ ਹੋਰ ਤੁਹਾਨੂੰ ਦੱਸਦਾ ਗੱਲ ਕਿ ਜਿਹੜੇ ਅਹ, ਥਾਣੇ ਦੇ ਵਿੱਚ ਬੜੇ ਬੜੇ ਸਾਲਾਂ ਤੋਂ ਇੱਕੋ ਜਗ੍ਹਾ ਤੇ ਲੱਗੇ ਹੋਏ ਨੇ ਨਾ, ਬੜੇ ਬੜੇ ਸਾਲਾਂ ਤੋਂ ਜਿਹੜੇ ਇੱਕੋ ਜਗ੍ਹਾ ਤੇ ਲੱਗੇ ਦੇ ਨੇ, ਉਹ ਪੂਰੇ ਹੈਬਚੁਅਲ ਨੇ, ਉਹ ਮਤਲਬ ਕਿ ਕਰਵਾਉਂਦੇ ਪਏ ਨੇ ਨਸ਼ੇ ਦੇ ਵਿੱਚ ਜੜ ਜੜ ਦੇ ਵਿੱਚ ਉਹ ਲੋਕ ਬੈਠੇ ਨੇ ਔਰ ਜਿਹੜੇ ਬੜਾਵਾ ਦਿੰਦੇ ਨੇ, ਜਿਹੜੇ ਜੇ ਪੈਸੇ ਖਾ ਕੇ ਜਿਹੜੇ ਉਹ ਨਸ਼ਾ ਵਪਾਰੀਆਂ ਨੂੰ ਜਿਹੜਾ ਸੂਚਨਾਵਾਂ ਤੁਹਾਡੀਆਂ ਦੇ ਤੁਹਾਡੀ ਜਿਹੜੀ ਕੋਈ ਕਾਰ ਤੁਸੀਂ ਕੋਈ ਵੀ ਦੇਖੋ, ਤੁਸੀਂ ਚਲੇ ਜਾਓ, ਤੁਸੀਂ ਕਿਤੇ ਵੀ ਰੇਡ ਕਰਨੀ ਹੋਏ, ਐਡਵਾਂਸ ਤੋਂ ਪਹਿਲਾਂ ਹੀ ਦੱਸ ਦਿੰਦੇ ਨੇ। ਤੇ ਸੋ ਮੇਰੀ ਮਿਹਰਬਾਨੀ ਇਹੀ ਹੈ ਕਿ ਇਹਨਾਂ ਤੇ ਸਰਵੇਲੈਂਸ ਲਾਓ, ਇਹਨਾਂ ਦੇ ਫੋਨਾਂ ਦੇ ਉੱਪਰ ਇਹਨਾਂ ਨੂੰ ਟਰੈਕ ਕਰੋ, ਫਿਰ ਉਸ ਤੋਂ ਬਾਅਦ ਤੁਹਾਡਾ ਅਸਲੀ ਮਸਲਾ ਹੱਲ ਹੋਏਗਾ। ਠੀਕ ਹੈ, ਤੁਸੀਂ ਕਰ ਰਹੇ ਹੋ, ਅੱਛਾ ਲੱਗ ਰਿਹਾ, ਇਹ ਤਾਂ ਬਹੁਤ ਮਤਲਬ ਕਿ ਅੱਛਾ ਲੱਗ ਰਿਹਾ ਸਾਨੂੰ, ਲੱਗ ਰਿਹਾ ਕਿ ਆਉਣ ਵਾਲੇ ਸਮੇਂ 'ਚ ਵਾਕਈ ਕੁਝ ਅੱਛੇ ਰਿਜ਼ਲਟ ਆਉਣਗੇ। ਦੋਸਤੋ, ਅਸੀਂ ਤੁਹਾਡੇ ਨਾਲ ਆ all the time, but at least ਇਹ ਜਿਹੜਾ ਅਸੀਂ ਬੇਨਤੀ ਕੀਤੀ ਹੈ ਨਾ, ਇਹਨੂੰ ਮੰਨੋ, ਅਸੀਂ ਇਹਨੂੰ ਸੀਰੀਅਸਲੀ ਲੈ ਕੇ ਚੱਲਦੇ ਹਾਂ। ਧੰਨਵਾਦ।